ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆ ਝੋਰੜਾਂ ਵਾਲੀ ਸੱਥ 'ਚ ਜੀ। ਇਹ ਸੱਥ ਬਹੁਤ ਹੀ ਜ਼ਿਆਦਾ ਮਸ਼ਹੂਰ ਆ ਬਾਈ ਜੀ। ਪਿੰਡ Gurusar, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਮੁਕਤਸਰ, ਪਿੰਨ ਕੋਡ ਪੰਦਰਾਂ ਇੱਕੀ ਬਾਰਾਂ ਜੀ ਸਾਡੇ ਪਿੰਡ ਦਾ ਜੀ। ਤੇ ਆਹ ਸਾਰੀ ਸੰਗਤ ਖੜੀ ਹੈ ਜੀ। ਆ ਕੈਮਰਾਮੈਨ ਕੈਮਰਾ ਮਾਰੋ ਸਾਰਿਆਂ ਤੇ। ਆ ਮੇਰੇ ਫਾਦਰ ਸਾਹਿਬ ਆ ਜੀ, ਆ ਮੇਰੇ ਪਾਰਟਨਰ ਆ ਬਲਕਾਰ ਸਿੰਘ, ਮੇ- ਸਾਡੇ ਗਵਾਂਢੀ ਆ ਜੀ। ਆ ਸ਼ਰਮਾ ਜੀ ਆ, ਇੱਧਰ ਸਰਬਾ ਜੀ ਖੜੇ ਆ ਜੀ, ਇੱਧਰ ਕਾਲੂ ਔਲਖ ਖੜੇ ਆ ਜੀ। ਬਲਦੇਵ ਸਰ, ਜਿਹਦਾ ਅਸੀਂ ਅੱਜ ਨਾਂ ਲੈ ਕੇ ਸਾਡੇ ਅੱਖਾਂ 'ਚ ਰ- ਰਵਾਗ ਭਰਿਆ ਆਉਂਦਾ, ਬਹੁਤ ਹੀ ਵਧੀਆ ਇਨਸਾਨ ਆ। ਅੱਜ ਇਹਨਾਂ ਨੇ ਆਪਣੀ ਥਾਂ 'ਚ ਥੜੀ ਬਣਵਾਈ ਆ। ਥੜੀ ਬਣਾਉਣ ਵਾਸਤੇ ਇਹਨਾਂ ਨੇ ਕੋਲੇ ਸਾਡੇ ਗਿਆਰਾਂ ਸੌ ਰੁਪਏ ਦਾ ਅ, ਸਾਨੂੰ ਸਹਿਯੋਗ ਵੀ ਦਿੱਤਾ। ਤਾੜੀ ਮਾਰੋ ਜੀ। ਤੇ ਨਾਲੇ ਇਹਨਾਂ ਨੇ ਝੋਰੜਾਂ ਵਾਲੀ ਸੱਥ ਦੀ ਨੀਂਹ ਪੱਥਰ ਰਖਾਉਣ ਆਇਆ। ਸਰ ਜੀ, ਮ- ਲਾਓ ਮਾੜਾ ਜਿਹਾ ਹੱਥ। ਆ, ਕੁਛ ਨਹੀਂ ਹੁੰਦਾ ਸਰ ਜੀ, ਆਓ ਆਓ, ਕੁਛ ਲਾਓ ਲਾਓ।
ਲਓ ਜੀ, ਠੀਕ ਹੈ।
ਨੀਂਹ ਪੱਥਰ ਸਰ ਨੇ ਹੱਥ ਲ- ਲਾ- ਤਾੜੀ ਮਾਰੋ ਬਈ ਸਾਰੇ। ਬਹੁਤ ਸਹਿਯੋਗ ਬਾਕੀ ਅੰਕਲ ਜੀ ਦਾ ਬਹੁਤ ਸਹਿਯੋਗ ਆ, ਕਿਉਂਕਿ ਵੱਡਿਆਂ ਦਾ ਕਈ ਵਾਰੀ ਆਪਾਂ ਨਾਂ ਨਹੀਂ ਜਾਣਦੇ ਹੁੰਦੇ, ਗਲਤ ਨਾਂ।
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ ਤੇ ਆ ਮਜਬੀ ਸਿੱਖ ਪਾਲ ਤੇ ਆ ਆਪਣੇ ਜੀ ਕੱਕੂ ਆ ਮਜਬੀ ਸਿੱਖ ਜੀ ਤੇ ਆਪਣੇ ਤੇਜ ਸਿੰਘ ਅ, ਬਾਈ ਜੀ, ਬਹੁਤ ਹੀ ਇਹਨਾਂ ਦਾ ਸਹਿਯੋਗ ਆ। ਕੋਈ ਵੀ ਕੰਮ ਹੁੰਦਾ ਇੱਕ ਬੰਦੇ ਦੇ ਨਹੀਂ ਹੁੰਦਾ ਵੀਰੇ, ਸਾਰਿਆਂ ਦਾ ਸਹਿਯੋਗ ਹੁੰਦਾ ਆ। ਮਿਸਤਰੀ ਜੀ ਦਾ ਵੀ ਅੱਜ ਬਹੁਤ ਸਹਿਯੋਗ ਆ, ਅਸੀਂ ਇਹਦਾ ਧੰਨਵਾਦ ਕਰਦੇ ਆ, ਜਿਹੜੇ ਸਾਡੇ ਇੱਕ ਫੋਨ ਤੇ ਇਹ ਉਦੋਂ ਹੀ ਇੱਕ ਦੋ ਇਹਨਾਂ ਨੇ ਆਪਦੀ ਘਰ ਵਾਲੀ ਨੂੰ ਦਵਾਈ ਦਵਾਉਣ ਜਾਣਾ ਸੀ, ਕਹਿੰਦਾ ਦਵਾਈ ਕੋਈ ਨਹੀਂ, ਮੈਂ ਫੇਰ ਦਵਾ ਲਿਆਉਂ, ਪਹਿਲਾਂ ਸ਼ਨੀ ਤੇਰਾ ਕੰਮ ਕਰੂੰਗਾ। ਇਹਦੇ ਲਈ ਵੀ ਤਾੜੀ ਮਾਰ ਦਿਓ ਜੀ। ਬਲਕਾਰ ਸਿੰਘ ਜੀ ਆਏ ਆ, ਫਾਦਰ ਸਾਹਿਬ ਆਇਆ ਮੇਰੇ। ਡੈਡੀ ਜੀ, ਅੱਗੇ ਆ ਜਾਓ, ਕੋਈ ਗੱਲ ਨਹੀਂ, ਅੱਗੇ ਆ ਜਾਓ।
ਆ ਜਾਓ, ਆ ਜਾਓ ਪੰਮੇ।
ਆ ਮੇਰੇ ਫਾਦਰ ਸਾਹਿਬ ਆ, ਕੱਲ ਇਹਨਾਂ ਦਾ ਵੀ ਸਹਿਯੋਗ ਆ। ਕੋਈ ਕਹਿੰਦਾ ਪੁੱਤ ਮੈਂ ਤੇਰੇ ਨਾਲ ਖੜਾ, ਤੂੰ ਅੱਗਾ ਲੈ। ਕੋਈ ਆਪਣੇ ਪਿੰਡ ਚੋਂ ਕੋਈ ਅ, ਕਾ- ਕਹਿੰਦਾ ਆਪਣੇ ਪ- ਅ, ਮਹਾਜਨਾਂ ਚੋਂ ਕੋਈ ਤਾਂ ਅੱਗਾ ਲੈਣ ਵਾਲਾ ਬਣਿਆ, ਸਾਰੇ ਦੁਕਾਨਾਂ ਤੇ ਹੀ ਰਹਿ ਗਏ। ਇਹ ਗੱਲ ਮੇਰੇ ਫਾਦਰ ਸਾਹਿਬ ਨੇ ਸਪੈਸ਼ਲ ਮੇਰੇ ਮੋਢਾ ਨੱਪ ਕੇ ਕਹੀ ਹੈ ਵੀ ਝੋਰੜਾਂ ਵਾਲੀ ਸੱਥ ਜਿੰਨਾ ਚਿਰ ਕੰਮ ਨਾ ਉਹ ਕ- ਖਤਮ ਹੋਵੇ ਨਾ, ਤੂੰ ਓਨਾ ਚਿਰ ਲੱਗਿਆ ਹੀ ਰਹਿਣਾ। ਵੀ ਬਾਕੀ ਮੈਂ ਗੱਲ ਪੂਰੀ ਤਰ੍ਹਾਂ ਸਮਾਪਤੀ ਕਰਦਾ ਹੋਇਆ ਵੀ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜੋ ਵੀ ਇੱਥੇ ਆਈ ਆ, ਖਾਸ ਕਰਕੇ ਬਲਦੇਵ ਸਰ ਦਾ, ਕਿਉਂਕਿ ਇਹਨਾਂ ਦੀ ਇਹਨਾਂ ਦਾ ਹੀ ਥਾਂ, ਇਹ ਥੜੀ ਇਹਨਾਂ ਦੀ ਆਗਿਆ ਨਾਲ ਹੀ ਬਣੀ ਜਾਂਦੀ ਆ। ਤੇ ਨੀਂਹ ਪੱਥਰ ਵੀ ਬ- ਅੱਜ ਬਲਦੇਵ ਸਰ ਨੇ ਅੱਜ ਨੀਂਹ ਪੱਥਰ ਰਖਾਉਣ ਆਏ ਸੀ। ਇੰਨੇ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਬੰਦਾ ਇੱਥੇ ਆਉਂਦਾ, ਉਹਦਾ ਬਈ ਅਸੀਂ ਬਹੁਤ ਧੰਨਵਾਦ ਕਰਦੇ ਆ। ਕੋਈ ਵੀ ਆਉਂਦਾ ਬਈ, ਕੋਈ ਕਹਿੰਦੇ ਆ ਜੇ ਕਿਸੇ ਨੇ ਗਰਾਹੀ ਪਾਈ ਆ, ਇਹਨਾਂ ਦੇ ਵੱਡੇ ਭਰਾ ਨੇ ਵੀ ਬਹੁਤ ਵਧੀਆ ਗ- ਗਰਾਹੀ ਪਾਈ ਆ, ਬੋਗਾ ਜੀ ਨੇ ਵੀ ਬਹੁਤ, ਬਾਕੀ ਜੋ ਵੀ ਢਾਣੀ 'ਚ ਮੋਟੂ ਰਾਜਾ, ਮਤਲਬ ਕੋਈ ਵੀ ਘਰ ਰਹਿੰਦੇ, ਹਰਪ੍ਰੀਤ ਵੀਰਾ ਤੇ ਸੁੱਖੇ ਵੀਰੇ ਕੇ, ਸਾਰਿਆਂ ਨੇ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਵੀ ਅ, ਕੋ- ਅ, ਗਾ- ਚ- ਅੱਗੇ ਵੱਧ ਕੇ ਗਰਾਹੀ ਦਿੱਤੀ ਹੈ। ਮੈਂ ਪ੍ਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ ਤੇ ਉਹਨਾਂ ਦੇ ਚੜ੍ਹਦੀ ਕਲਾ ਕਰੇ। ਗੱਲ ਦੀ ਸਮਾਪਤੀ ਕਰਦਾ ਆਇਆ, ਸਾਰੀ ਸੰਗਤ ਦਾ ਧੰਨਵਾਦ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।